ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਭਾਰਤ ਪਾਕਿਸਤਾਨ ਦੇ ਅਖੀਰਲੇ ਪਿੰਡ, ਜਿਸ ਨੂੰ ਕਿ ਮਹਾਰ ਜਮਸ਼ੇਰ ਵੀ ਕਿਹਾ ਜਾਂਦਾ ਹੈ, ਇਹ ਪਿੰਡ ਤਿੰਨਾਂ ਪਾਸਿਓਂ ਪਾਕਿਸਤਾਨ ਨਾਲ ਘਿਰਿਆ ਹੋਇਆ ਹੈ, ਜਿੱਥੇ ਕਿ ਸਤਲੁਜ ਦਰਿਆ ਵੱਲੋਂ ਆਪਣਾ ਰੂਪ, ਖਤਰਨਾਕ ਰੂਪ ਵਿਖਾਉਂਦੇ ਹੋਏ ਜਿੱਥੇ ਪਿੰਡ ਨੂੰ ਘੇਰਿਆ, ਉੱਥੇ ਬੀਐਸਐਫ ਦੀਆਂ ਚੌਕੀਆਂ ਵੀ ਪਾਣੀ ਦੇ ਹੇਠ ਮਾਰ ਹੇਠ ਆ ਚੁੱਕੀਆਂ ਨੇ। ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ। ਹਾਂਜੀ ਸਰਪੰਚ ਸਾਹਿਬ, ਕਿਸ ਤਰ੍ਹਾਂ ਦੇ ਹਾਲਾਤ ਨੇ ਤੇ ਲੋਕਾਂ ਦਾ ਜੀਵਨ ਜਿਹੜਾ ਉਹ ਕਿਸ ਤਰ੍ਹਾਂ ਦਾ ਇੱਥੇ?
ਜੀਵਨ ਤਾਂ ਜੀ ਬਹੁਤ ਮਾੜਾ ਹੈ, ਬਹੁਤ। ਆਏ ਸਾਲ ਹੀ ਅਸੀਂ ਤਾਂ ਇਸੇ ਤਰ੍ਹਾਂ ਦੀ ਹੋ ਜਾਂਦੇ ਹਾਂ। ਕਦੀ ਜੰਗ ਦੀ ਸਾਨੂੰ ਮਾਰ ਹੈ, ਉਦੋਂ ਸਮਾਨ ਟੁੱਟ ਫੁੱਟ ਹੋ ਜਾਂਦੀ ਏ, ਕਦੀ ਸਾਨੂੰ ਹੜ੍ਹਾਂ ਦੀ ਮਾਰ ਹੈ। ਸਾਨੂੰ ਤਾਂ ਸਾਰੀਆਂ ਮਾਰਾਂ ਹੀ ਮਾਰਾਂ ਨੇ ਇੱਥੇ। ਕਿਸ
ਲੋਕ ਕਿੰਨੇ ਰਹਿ ਗਏ ਨੇ ਪਿੱਛੇ?
ਲੋਕ ਲਗਭਗ ਡੇਢ ਸੌ ਰਹਿ ਗਏ ਇੱਥੇ।
ਡੇਢ ਸੌ ਲੋਕ ਜਿਹੜੇ ਉਹ ਕੀ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਬੇਨਤੀ ਨਹੀਂ ਕੀਤੀ ਜਾ ਰਹੀ?
ਹਾਂ, ਬੇਨਤੀ ਤਾਂ ਕੀਤੀ ਗਈ ਹੈ ਜੀ, ਪਰ ਮਾਲ ਡੰਗਰ ਦਾ ਪਿੱਛਾ ਇੰਨਾ ਕੱਟ ਨਹੀਂ ਹੁੰਦਾ।
ਹਾਂਜੀ, ਠੀਕ ਹੈ।
ਮੱਝਾਂ ਬਹੁਤ ਨੇ ਹਰ ਕੋਲ ਆਪਦੇ।
ਲੋਕ ਆਪਣੇ ਘਰਾਂ ਨੂੰ ਛੱਡਣ ਛੱਡਣ ਲਈ ਜਿਹੜਾ ਨਾ ਉਹ ਲੋਕ
ਹਾਂ, ਘਰ। ਹਾਂ ਹਾਂਜੀ, ਮਨ ਨਹੀਂ ਕਰਦਾ, ਚਾਹੇ ਕਿਸੇ ਚੰਗਾ ਘਰ ਹੈ ਚਾਹੇ ਮਾੜਾ ਘਰ ਹੈ, ਘਰ ਛੱਡਣਾ ਬਹੁਤ ਔਖਾ ਹੈ ਜੀ, ਬਾਹਰ ਰਹਿਣਾ ਵੀ ਬਹੁਤ ਔਖਾ ਹੈ।
ਇਹ ਜਿਹੜਾ ਤਿੰਨੇ ਪਾਸਿਓਂ ਘਿਰਿਆ ਹੋਇਆ ਇਲਾਕਾ ਪਾਕਿਸਤਾਨ ਨਾਲ ਹੈ, ਤੇ ਆਮ ਲੋਕ ਜਿਹੜੇ ਨੇ, ਇਹ ਪਾਕਿਸਤਾਨ ਦਾ ਇਲਾਕਾ ਵੀ ਹੜ੍ਹ ਦੀ ਮਾਰ ਥੱਲੇ ਆ ਚੁੱਕਿਆ ਨੇੜੇ ਤੇੜੇ ਦਾ।
ਹਾਂਜੀ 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 ਪੂਰਾ ਪਾਕਿਸਤਾਨ ਵੀ ਖਤਮ ਹੈ ਇੱਥੇ ਸਾਡੇ ਲਾਗੇ ਲਾਗੇ ਜਿੰਨਾ ਵੀ ਹੈ ਨਾ, ਪੂਰਾ ਦਸ ਕਿਲੋਮੀਟਰ ਤੱਕ ਟਾਵਰ ਤੇ ਚੜ੍ਹ ਤੇ ਵੇਖੀਦਾ ਨਾ, ਦਸ ਬਾਰਾਂ ਕਿਲੋਮੀਟਰ ਕਿੰਨਾ ਤੱਕ ਨਜ਼ਰ ਪੈਂਦੀ ਹੈ, ਪੂਰਾ ਪਾਣੀ ਹੀ ਪਾਣੀ ਹੈ Sutlej ਤੇ ਬਿਆਸ ਤੇ ਰਾਵੀ ਦਾ।
ਪਾਣੀ ਪਾਣੀ ਹੈ। ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਹਾਲਾਤ ਜਿਹੜੇ ਨੇ, ਇਹਨਾਂ ਦਾ ਟਾਕਰਾ ਕਰਨ ਲਈ ਪ੍ਰਸ਼ਾਸਨ ਆਪਣਾ ਕੰਮ ਸਹੀ ਢੰਗ ਨਾਲ ਕਰ ਰਿਹਾ ਹੈ?
ਹਾਂਜੀ ਹਾਂਜੀ, ਇੱਕ ਵਾਰ ਤਾਂ ਸਹੀ ਢੰਗ ਨਾਲ ਕੀਤੀ ਜਾਂਦੇ ਆ, ਤੇ ਬਾਕੀ ਅਸੀਂ ਮੰਗ ਰੱਖੀ ਸੀ ਵੀ ਜ਼ਮੀਨਾਂ ਸਾਡੀਆਂ ਪੱਕੀਆਂ ਕੀਤੀਆਂ ਜਾਵਣ, ਸਾਡੇ ਘਰ ਕੱਚੀ ਥਾਵਾਂ ਤੇ ਹੈਗੇ ਆ, ਉਹਦਾ ਸਾਨੂੰ ਸਰਕਾਰ ਦੇ ਬਣਾ ਤਾਂ ਦਿੰਦੀ ਹੈ ਪਰ ਚੈੱਕ ਸਾਨੂੰ ਨਹੀਂ ਮਿਲਦੇ, ਕਹਿੰਦੇ ਵੀ ਤੁਹਾਡੀ ਕੱਚੀਆਂ ਜ਼ਮੀਨਾਂ ਨੇ। ਸਾਡਾ ਉਹਦਾ ਕੋਈ ਹੱਲ ਕੀਤਾ ਜਾਵੇ ਕਿ ਪੰਜ ਪੰਜ ਮਰਲੇ ਸਾਨੂੰ ਜ਼ਮੀਨਾਂ ਪੱਕੀਆਂ ਕੀਤੀਆਂ ਜਾਣ। ਬਾਕੀ ਸਾਡੀ ਕੱਚੀਆਂ ਪੈਲੀਆਂ ਹੈਗੀਆਂ, ਦੋ ਹਜ਼ਾਰ ਸੱਤ ਵਿੱਚ ਪੱਕੀਆਂ ਹੋਈਆਂ ਸੀ, ਉਹ ਵੀ ਟੁੱਟ ਗਈਆਂ। ਅਸੀਂ ਕਹਿੰਦੇ ਵੀ ਚਲੋ ਵੀ ਪੱਕੀਆਂ ਹੋ ਜਾਵਣ ਤੇ ਸਾਨੂੰ ਕੋਈ ਸਰਕਾਰ ਦੀ ਸਹਾਇਤਾ ਮਿਲ ਸਕੇ।
ਪਿੰਡ ਦੇ ਵਿੱਚ ਤੇ ਲੋਕਾਂ ਦੇ ਖੇਤਾਂ ਵਿੱਚ ਕਿੰਨੇ ਕਿੰਨੇ ਫੁੱਟ ਪਾਣੀ ਆ ਚੁੱਕਿਆ ਹੈ
ਪਾਣੀ ਆ ਗਿਆ ਜੀ ਸੱਤ ਫੁੱਟ, ਛੇ ਫੁੱਟ, ਪੰਜ ਫੁੱਟ ਇੱਥੇ ਤੱਕ ਹੈ ਕਿ ਘਰਾਂ ਦਾ ਨੁਕਸਾਨ ਤਾਂ ਹੋ ਹੀ ਜਾਂਦਾ ਹੈ, ਪਰ ਫਿਰ ਵੀ ਛੱਡਣ ਨੂੰ ਅਸੀਂ ਤਿਆਰ ਨਹੀਂ ਹੈਗੇ ਹਾਂ।
ਤੇ ਲੋਕਾਂ ਦੇ ਘਰਾਂ ਦਾ ਨੁਕਸਾਨ ਕੋਈ ਹੋਇਆ?
ਸਾਡੇ ਨਾਲ ਮੌਜੂਦ ਸੀ ਮੁਹਾਰ ਖੀਵਾ ਦੇ ਸਰਪੰਚ ਸਾਹਿਬ। ਇਹਨਾਂ ਦਾ ਕਹਿਣਾ ਸੀ ਕਿ ਚਾਹੇ ਪਾਣੀ ਆ ਗਿਆ, ਮਗਰ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ ਹਜੇ ਤੱਕ ਇਹ ਹਾਲਾਤ ਨਹੀਂ ਪੈਦਾ ਹੋਏ ਕਿ ਸਾਡਾ ਪਿਆਰ ਜਿਹੜਾ ਆਪਣੇ ਪਰਿਵਾਰ ਨਾਲ ਤੇ ਆਪਦੇ ਘਰਾਂ ਨਾਲ ਖਤਮ ਹੋ ਗਿਆ ਹੋਵੇ, ਇਸ ਕਰਕੇ ਅਸੀਂ ਆਪਣਾ ਘਰ ਨਹੀਂ ਛੱਡ ਰਹੇ। ਸਰਕਾਰ ਦੇ ਕੰਮਾਂ ਤੋਂ ਪਿੰਡ ਵਾਸੀ ਤੇ ਗ੍ਰਾਮ ਪੰਚਾਇਤ ਦੇ ਮੁਖੀ ਖੁਸ਼ ਨੇ, ਕਹਿੰਦੇ ਵੀ ਕੰਮ ਬੜੇ ਅੱਛੇ ਢੰਗ ਨਾਲ ਹੋ ਰਿਹਾ।
ਹਾਂਜੀ, ਸਾਡੇ ਬੱਚੇ ਤਾਂ ਇਸ ਲਈ ਨਹੀਂ ਡਰਦੇ ਵੀ ਹਰ ਵਾਰੀ ਹੜ੍ਹ ਆ ਗਿਆ, ਜੰਗ ਆ ਲੱਗ ਗਿਆ, ਸਾਨੂੰ ਮਾਰਾਂ ਪੈਂਦੇ ਰਹਿੰਦੇ ਨੇ। ਮਰਨਾ ਵੀ ਹੈ ਤੇ ਜੀਣਾ ਵੀ ਹੈ। ਵੈਸੇ ਹੀ ਅਸੀਂ ਤਾਂ ਮਰੇ ਪਏ ਹਾਂ, ਸਾਡੇ ਤਾਂ ਹਾਲਾਤ ਹੀ ਇਹੋ ਜਿਹੇ ਹੋਏ ਪਏ ਨੇ। ਸਾਡੇ ਬੱਚੇ ਵੀ ਕਹਿੰਦੇ ਨੇ ਮਰੇ ਤਾਂ ਪਏ ਹੀ ਹੈ, ਭਾਵੇਂ ਇੱਥੇ ਰਹੀਏ ਤੇ ਭਾਵੇਂ ਪਿੱਛੇ ਰਹੀਏ।
ਜਿੱਥੇ ਕਿ ਇੱਕ ਛੋਟੀ ਜਿਹੀ ਬੱਚੀ ਜਿਸ ਦਾ ਨਾਂ ਕਿ ਸਿਮਰਨ ਹੈ ਔਰ ਦਸ ਸਾਲ ਦੀ ਬੱਚੀ ਹੈ, ਉਹ ਆਪਣੇ ਰਿਸ਼ਤੇਦਾਰਾਂ ਪਾਸ ਪਾਣੀ ਦੀ ਮਾਰ ਹੇਠ ਆਏ ਪਿੰਡ ਕਰਕੇ ਪਹੁੰਚ ਗਈ ਸੀ, ਜਿੱਥੇ ਕਹਿੰਦੀ ਆ ਵੀ ਮੈਨੂੰ ਡਰ ਨਹੀਂ ਲੱਗਦਾ, ਇਹਦੇ ਤੋਂ ਜਾਣਦੇ ਆ ਵੀ ਇਹ ਵਾਪਸ ਕਿਉਂ ਜਾ ਰਹੀ ਏ। ਹਾਂ ਬੇਟੇ, ਕੀ ਨਾਮ ਹੈ ਤੇਰਾ
ਸਿਮਰਨ ਕੌਰ।
ਤੇ ਕਿੱਥੇ ਜਾ ਰਹੀ ਹੈ ਇਸ ਸਮੇਂ?
ਮੈਂ ਆਪਣੇ ਘਰ ਜਾ ਰਹੀ ਹਾਂ।
ਤੇ ਤੈਨੂੰ ਡਰ ਨਹੀਂ ਲੱਗਦਾ ਉੱਥੇ ਪਿੰਡ ਤਾਂ ਪਾਣੀ ਨਾਲ ਭਿਰ ਗਿਆ?
ਮੈਨੂੰ ਡਰ ਨਹੀਂ ਲੱਗਦਾ, ਮੈਂ ਆਪਣੇ ਪਿੰਡ ਜਾਣਾ।
ਬੱਚੇ ਦਾ ਕਹਿਣਾ ਹੈ ਕਿ ਉਹਨੂੰ ਪਾਣੀ ਤੋਂ ਡਰ ਨਹੀਂ ਲੱਗਦਾ, ਮੈਂ ਆਪਣੇ ਪਰਿਵਾਰ ਦੇ ਨਾਲ ਹੀ ਰਹਿਣਾ ਹੈ। ਤੇ ਪਿੰਡ ਦੇ ਸਰਪੰਚ ਸਾਹਿਬ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਮੇਂ-ਸਮੇਂ ਤੇ ਬਹੁਤ ਮਾਰਾਂ ਪਈਆਂ ਹਨ, ਇਹ ਹੁਣ ਮਾਰਾਂ ਉਹਨਾਂ ਦੇ ਜੀਵਨ ਦਾ ਅੰਗ ਬਣ ਚੁੱਕੀਆਂ ਹਨ। ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, DainikSavera ਟੀਵੀ ਤੋਂ। ਭਾਰਤ ਪਾਕਿਸਤਾਨ ਦੇ ਅਖੀਰਲੇ ਪਿੰਡ, ਜਿਸ ਨੂੰ ਕਿ ਮਹਾਰ ਜਮਸ਼ੇਰ ਵੀ ਕਿਹਾ ਜਾਂਦਾ ਹੈ, ਇਹ ਪਿੰਡ ਤਿੰਨਾਂ ਪਾਸਿਓਂ ਪਾਕਿਸਤਾਨ ਨਾਲ ਘਿਰਿਆ ਹੋਇਆ ਹੈ, ਜਿੱਥੇ ਕਿ ਸਤਲੁਜ ਦਰਿਆ ਵੱਲੋਂ ਆਪਣਾ ਰੂਪ, ਖਤਰਨਾਕ ਰੂਪ ਵਿਖਾਉਂਦੇ ਹੋਏ ਜਿੱਥੇ ਪਿੰਡ ਨੂੰ ਘੇਰਿਆ, ਉੱਥੇ ਬੀਐਸਐਫ ਦੀਆਂ ਚੌਕੀਆਂ ਵੀ ਪਾਣੀ ਦੇ ਹੇਠ ਮਾਰ ਹੇਠ ਆ ਚੁੱਕੀਆਂ ਨੇ। ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ। ਹਾਂਜੀ ਸਰਪੰਚ ਸਾਹਿਬ, ਕਿਸ ਤਰ੍ਹਾਂ ਦੇ ਹਾਲਾਤ ਨੇ ਤੇ ਲੋਕਾਂ ਦਾ ਜੀਵਨ ਜਿਹੜਾ ਉਹ ਕਿਸ ਤਰ੍ਹਾਂ ਦਾ ਇੱਥੇ?
ਜੀਵਨ ਤਾਂ ਜੀ ਬਹੁਤ ਮਾੜਾ ਹੈ, ਬਹੁਤ। ਆਏ ਸਾਲ ਹੀ ਅਸੀਂ ਤਾਂ ਇਸੇ ਤਰ੍ਹਾਂ ਦੀ ਹੋ ਜਾਂਦੇ ਹਾਂ। ਕਦੀ ਜੰਗ ਦੀ ਸਾਨੂੰ ਮਾਰ ਹੈ, ਉਦੋਂ ਸਮਾਨ ਟੁੱਟ ਫੁੱਟ ਹੋ ਜਾਂਦੀ ਏ, ਕਦੀ ਸਾਨੂੰ ਹੜ੍ਹਾਂ ਦੀ ਮਾਰ ਹੈ। ਸਾਨੂੰ ਤਾਂ ਸਾਰੀਆਂ ਮਾਰਾਂ ਹੀ ਮਾਰਾਂ ਨੇ ਇੱਥੇ। ਕਿਸ
ਲੋਕ ਕਿੰਨੇ ਰਹਿ ਗਏ ਨੇ ਪਿੱਛੇ?
ਲੋਕ ਲਗਭਗ ਡੇਢ ਸੌ ਰਹਿ ਗਏ ਇੱਥੇ।
ਡੇਢ ਸੌ ਲੋਕ ਜਿਹੜੇ ਉਹ ਕੀ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਬੇਨਤੀ ਨਹੀਂ ਕੀਤੀ ਜਾ ਰਹੀ?
ਹਾਂ, ਬੇਨਤੀ ਤਾਂ ਕੀਤੀ ਗਈ ਹੈ ਜੀ, ਪਰ ਮਾਲ ਡੰਗਰ ਦਾ ਪਿੱਛਾ ਇੰਨਾ ਕੱਟ ਨਹੀਂ ਹੁੰਦਾ।
ਹਾਂਜੀ ਠੀਕ ਹੈ।
ਮੱਝਾਂ ਬਹੁਤ ਨੇ ਹਰ ਕੋਲ ਆਪਦੇ।
ਲੋਕ ਆਪਣੇ ਘਰਾਂ ਨੂੰ ਛੱਡ ਛੱਡਣ ਲਈ ਜਿਹੜਾ ਨਾ ਉਹ ਲੋਕ
ਹਾਂ, ਘਰ। ਹਾਂ ਹਾਂਜੀ, ਮਨ ਨਹੀਂ ਕਰਦਾ, ਚਾਹੇ ਕਿਸੇ ਚੰਗਾ ਘਰ ਹੈ ਚਾਹੇ ਮਾੜਾ ਘਰ ਹੈ, ਘਰ ਛੱਡਣਾ ਬਹੁਤ ਔਖਾ ਹੈ ਜੀ। ਬਾਹਰ ਰਹਿਣਾ ਵੀ ਬਹੁਤ ਔਖਾ ਹੈ।
ਇਹ ਜਿਹੜਾ ਤਿੰਨੇ ਪਾਸਿਓਂ ਘਿਰਿਆ ਹੋਇਆ ਇਲਾਕਾ ਪਾਕਿਸਤਾਨ ਨਾਲ ਹੈ, ਤੇ ਆਮ ਲੋਕ ਜਿਹੜੇ ਨੇ ਇਹ ਪਾਕਿਸਤਾਨ ਦਾ ਇਲਾਕਾ ਵੀ ਹੜ੍ਹ ਦੀ ਮਾਰ ਥੱਲੇ ਆ ਚੁੱਕਿਆ ਨੇੜੇ ਤੇੜੇ ਦਾ।
ਹਾਂਜੀ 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 ਪੂਰਾ ਪਾਕਿਸਤਾਨ ਵੀ ਖਤਮ ਹੈ ਇੱਥੇ ਸਾਡੇ ਲਾਗੇ ਲਾਗੇ ਜਿੰਨਾ ਵੀ ਹੈ ਨਾ, ਪੂਰਾ ਦਸ ਕਿਲੋਮੀਟਰ ਤੱਕ ਟਾਵਰ ਤੇ ਚੜ੍ਹ ਤੇ ਵੇਖੀਦਾ ਨਾ, ਦਸ ਬਾਰਾਂ ਕਿਲੋਮੀਟਰ ਕਿੰਨਾ ਤੱਕ ਨਜ਼ਰ ਪੈਂਦੀ ਹੈ, ਪੂਰਾ ਪਾਣੀ ਹੀ ਪਾਣੀ ਹੈ।
ਪਾਣੀ ਪਾਣੀ।
Sutlej ਤੇ ਬਿਆਸ ਤੇ ਰਾਵੀ ਦਾ।
ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਹਾਲਾਤ ਜਿਹੜੇ ਨੇ, ਇਹਨਾਂ ਦਾ ਟਾਕਰਾ ਕਰਨ ਲਈ ਪ੍ਰਸ਼ਾਸਨ ਆਪਣਾ ਕੰਮ ਸਹੀ ਢੰਗ ਨਾਲ ਕਰ ਰਿਹਾ ਹੈ?
ਹਾਂਜੀ ਹਾਂਜੀ, ਇੱਕ ਵਾਰ ਤਾਂ ਸਹੀ ਢੰਗ ਨਾਲ ਕੀਤੀ ਜਾਂਦੇ ਆ, ਤੇ ਬਾਕੀ ਅਸੀਂ ਮੰਗ ਰੱਖੀ ਸੀ ਵੀ ਜ਼ਮੀਨਾਂ ਸਾਡੀਆਂ ਪੱਕੀਆਂ ਕੀਤੀਆਂ ਜਾਵਣ, ਸਾਡੇ ਘਰ ਕੱਚੀ ਥਾਵਾਂ ਤੇ ਹੈਗੇ ਆ, ਉਹਦਾ ਸਾਨੂੰ ਸਰਕਾਰ ਦੇ ਬਣਾ ਤਾਂ ਦਿੰਦੀ ਹੈ ਪਰ ਚੈੱਕ ਸਾਨੂੰ ਨਹੀਂ ਮਿਲਦੇ, ਕਹਿੰਦੇ ਵੀ ਤੁਹਾਡੀ ਕੱਚੀਆਂ ਜ਼ਮੀਨਾਂ ਨੇ। ਸਾਡਾ ਉਹਦਾ ਕੋਈ ਹੱਲ ਕੀਤਾ ਜਾਵੇ ਕਿ ਪੰਜ ਪੰਜ ਮਰਲੇ ਸਾਨੂੰ ਜ਼ਮੀਨਾਂ ਪੱਕੀਆਂ ਕੀਤੀਆਂ ਜਾਣ। ਬਾਕੀ ਸਾਡੀ ਕੱਚੀਆਂ ਪੈਲੀਆਂ ਹੈਗੀਆਂ, ਦੋ ਹਜ਼ਾਰ ਸੱਤ ਵਿੱਚ ਪੱਕੀਆਂ ਹੋਈਆਂ ਸੀ, ਉਹ ਵੀ ਟੁੱਟ ਗਈਆਂ। ਅਸੀਂ ਕਹਿੰਦੇ ਵੀ ਚਲੋ ਵੀ ਪੱਕੀਆਂ ਹੋ ਜਾਵਣ ਤੇ ਸਾਨੂੰ ਕੋਈ ਸਰਕਾਰ ਦੀ ਸਹਾਇਤਾ ਮਿਲ ਸਕੇ।
ਪਿੰਡ ਦੇ ਵਿੱਚ ਤੇ ਲੋਕਾਂ ਦੇ ਖੇਤਾਂ ਵਿੱਚ ਕਿੰਨੇ ਕਿੰਨੇ ਫੁੱਟ ਪਾਣੀ ਆ ਚੁੱਕਿਆ ਹੈ?
ਪਾਣੀ ਆ ਗਿਆ ਜੀ ਸੱਤ ਫੁੱਟ, ਛੇ ਫੁੱਟ, ਪੰਜ ਫੁੱਟ ਇੱਥੇ ਤੱਕ ਹੈ। ਕਿ ਘਰਾਂ ਦਾ ਨੁਕਸਾਨ ਤਾਂ ਹੋ ਹੀ ਜਾਂਦਾ, ਪਰ ਫਿਰ ਵੀ ਛੱਡਣ ਨੂੰ ਅਸੀਂ ਤਿਆਰ ਨਹੀਂ ਹੈਗੇ।
ਤੇ ਲੋਕਾਂ ਦੇ ਘਰਾਂ ਦਾ ਨੁਕਸਾਨ ਕੋਈ ਹੋਇਆ ਜੀ? ਸਾਡੇ ਨਾਲ ਮੌਜੂਦ ਸੀ ਮੁਹਾਰ ਖੀਵਾ ਦੇ ਸਰਪੰਚ ਸਾਹਿਬ। ਇਹਨਾਂ ਦਾ ਕਹਿਣਾ ਸੀ ਕਿ ਚਾਹੇ ਪਾਣੀ ਆ ਗਿਆ, ਮਗਰ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ ਹਜੇ ਤੱਕ ਇਹ ਹਾਲਾਤ ਨਹੀਂ ਪੈਦਾ ਹੋਏ ਕਿ ਸਾਡਾ ਪਿਆਰ ਜਿਹੜਾ ਆਪਣੇ ਪਰਿਵਾਰ ਨਾਲ ਤੇ ਆਪਦੇ ਘਰਾਂ ਨਾਲ ਖਤਮ ਹੋ ਗਿਆ ਹੋਵੇ, ਇਸ ਕਰਕੇ ਅਸੀਂ ਆਪਣਾ ਘਰ ਨਹੀਂ ਛੱਡ ਰਹੇ। ਸਰਕਾਰ ਦੇ ਕੰਮਾਂ ਤੋਂ ਪਿੰਡ ਵਾਸੀ ਤੇ ਗ੍ਰਾਮ ਪੰਚਾਇਤ ਦੇ ਮੁਖੀ ਖੁਸ਼ ਨੇ, ਕਹਿੰਦੇ ਵੀ ਕੰਮ ਬੜੇ ਅੱਛੇ ਢੰਗ ਨਾਲ ਹੋ ਰਿਹਾ।
ਹਾਂਜੀ, ਸਾਡੇ ਬੱਚੇ ਤਾਂ ਇਸ ਲਈ ਨਹੀਂ ਡਰਦੇ ਵੀ ਹਰ ਵਾਰੀ ਹੜ੍ਹ ਆ ਗਿਆ, ਜੰਗ ਆ ਲੱਗ ਗਿਆ, ਸਾਨੂੰ ਮਾਰਾਂ ਪੈਂਦੇ ਰਹਿੰਦੇ ਨੇ। ਮਰਨਾ ਵੀ ਹੈ ਤੇ ਜੀਣਾ ਵੀ ਹੈ, ਵੈਸੇ ਹੀ ਅਸੀਂ ਤਾਂ ਮਰੇ ਪਏ ਹਾਂ, ਸਾਡੇ ਤਾਂ ਹਾਲਾਤ ਹੀ ਇਹੋ ਜਿਹੇ ਹੋਏ ਪਏ ਨੇ। ਸਾਡੇ ਬੱਚੇ ਵੀ ਕਹਿੰਦੇ ਨੇ ਮਰੇ ਤਾਂ ਪਏ ਹੀ ਹੈ, ਭਾਵੇਂ ਇੱਥੇ ਰਹੀਏ ਤੇ ਭਾਵੇਂ ਪਿੱਛੇ ਰਹੀਏ।
ਜਿੱਥੇ ਕਿ ਇੱਕ ਛੋਟੀ ਜਿਹੀ ਬੱਚੀ ਜਿਸ ਦਾ ਨਾਂ ਕਿ ਸਿਮਰਨ ਹੈ ਔਰ ਦਸ ਸਾਲ ਦੀ ਬੱਚੀ ਹੈ, ਉਹ ਆਪਣੇ ਰਿਸ਼ਤੇਦਾਰਾਂ ਪਾਸ ਪਾਣੀ ਦੀ ਮਾਰ ਹੇਠ ਆਏ ਪਿੰਡ ਕਰਕੇ ਪਹੁੰਚ ਗਈ ਸੀ, ਜਿੱਥੇ ਕਹਿੰਦੀ ਆ ਵੀ ਮੈਨੂੰ ਡਰ ਨਹੀਂ ਲੱਗਦਾ। ਇਹਦੇ ਤੋਂ ਜਾਣਦੇ ਆ ਵੀ ਇਹ ਵਾਪਸ ਕਿਉਂ ਜਾ ਰਹੀ ਏ। ਹਾਂ ਬੇਟੇ, ਕੀ ਨਾਮ ਹੈ ਤੇਰਾ
ਸਿਮਰਨ ਕੌਰ।
ਤੇ ਕਿੱਥੇ ਜਾ ਰਹੀ ਹੈ ਇਸ ਸਮੇਂ?
ਮੈਂ ਆਪਣੇ ਘਰ ਜਾ ਰਹੀ ਹਾਂ।
ਤੇ ਤੈਨੂੰ ਡਰ ਨਹੀਂ ਲੱਗਦਾ ਉੱਥੇ ਪਿੰਡ ਤਾਂ ਪਾਣੀ ਨਾਲ ਭਿਰ ਗਿਆ?
ਮੈਨੂੰ ਡਰ ਨਹੀਂ ਲੱਗਦਾ, ਮੈਂ ਆਪਣੇ ਪਿੰਡ ਜਾਣਾ।
ਬੱਚੇ ਦਾ ਕਹਿਣਾ ਹੈ ਕਿ ਉਹਨੂੰ ਪਾਣੀ ਤੋਂ ਡਰ ਨਹੀਂ ਲੱਗਦਾ, ਮੈਂ ਆਪਣੇ ਪਰਿਵਾਰ ਦੇ ਨਾਲ ਹੀ ਰਹਿਣਾ ਹੈ। ਤੇ ਪਿੰਡ ਦੇ ਸਰਪੰਚ ਸਾਹਿਬ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਮੇਂ-ਸਮੇਂ ਤੇ ਬਹੁਤ ਮਾਰਾਂ ਪਈਆਂ ਹਨ, ਇਹ ਹੁਣ ਮਾਰਾਂ ਉਹਨਾਂ ਦੇ ਜੀਵਨ ਦਾ ਅੰਗ ਬਣ ਚੁੱਕੀਆਂ ਹਨ। ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, DainikSavera ਟੀਵੀ ਤੋਂ।